ਪਤਵੰਤ ਮੁਕਤ ਵਿਸਰਦੇ। ਧੰਨ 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 ਜਨ ਆਇਆ,
ਜਿਸ ਪ੍ਰਸਾਦ ਸਭ ਜਗਤ।
ਜਨ ਆਵਨ ਕਾ ਇਹ ਸੁਆਉ,
ਤਿਤ ਆਵੇ ਨਾਉ।
ਐਸੇ ਪਿਆਰੇ ਪ੍ਰਭੂ ਦੇ ਜਿਹੜੇ ਜੁੜ ਗਏ ਨੇ, ਉਹ ਆਪਣਾ ਨਾਮ ਸਦਾ ਲਈ ਦੁਨੀਆ ਦੇ ਸਾਹਮਣੇ ਰੱਖ ਗਏ ਨੇ। ਉਹਨਾਂ ਦੇ ਦਿਨ ਮਨਾਏ ਜਾਂਦੇ ਨੇ। ਉਹਨਾਂ ਤੋਂ ਸਿੱਖਿਆ ਲੈ ਕੇ ਲੋਕ ਆਪਣੇ ਇਸ ਜੀਵਨ ਨੂੰ ਸੋਹਣਾ ਬਣਾ ਲੈਂਦੇ ਨੇ। ਆਓ, ਸੋਹਣੇ ਪ੍ਰਭੂ ਨੇ ਸਾਨੂੰ ਸੋਹਣੇ ਸੰਸਾਰ ਵਿੱਚ ਸੋਹਣਾ ਬਣਾ ਕੇ ਭੇਜਿਆ ਹੈ। ਆਪਾਂ ਵੀ ਸੋਹਣੇ ਰੱਬ ਦੇ ਗੁਣ ਹਰ ਰੋਜ਼ ਗਾਇਆ ਕਰੀਏ, ਜਿਵੇਂ ਹੁਣ ਗਾਏ ਨੇ। ਆਪਣੇ ਜੀਵਨ ਦਾ ਸਮਾਂ ਜਿਹੜਾ ਹੈ ਨਾ, ਇਹ ਬਹੁਤ ਸਾਨੂੰ ਥੋੜਾ ਮਿਲਿਆ ਹੈ, ਪਰ ਅਸੀਂ ਮੱਲਾਂ ਜ਼ਿਆਦੀਆਂ ਮਾਰੀਆਂ ਹੋਈਆਂ। ਇਸ ਥੋੜੇ ਸਮੇਂ ਨੂੰ ਵਿੱਚੋਂ ਆਪਾਂ ਬਹੁਤੇ ਗੁਣਾਂ ਵਾਲੇ ਮਾਲਕ ਪ੍ਰਭੂ ਪਰਮਾਤਮਾ ਦੇ ਵਿੱਚ ਲੀਨ ਹੋਣਾ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਆਪਾਂ ਕੇਵਲ ਤੇ ਕੇਵਲ ਸੰਗਤ ਵਿੱਚ ਬੈਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ। ਜਿਹੜੇ ਹੋਰ ਦੁਨੀਆ ਦੇ ਘਰ ਬਾਰ ਵਿੱਚ ਬਣਾ ਲਿਆ ਨਾ, ਜੋ ਵੀ ਬਣਾ ਰਹੇ ਆ, ਇਹ ਕਿਸੇ ਕੰਮ ਨਹੀਂ ਆਉਣਾ। ਕੇਵਲ ਜਪਿਆ ਨਾਮ ਆਉਣਾ ਹੈ। ਜਿੱਥੇ ਸਾਰਿਆਂ ਸਾਡੇ ਭੈਣ ਭਰਾਵਾਂ ਨੇ, ਮਾਂ ਬਾਪ ਨੇ, ਅਸੀਂ ਮਾਂ ਬਾਪ ਦਾ ਸਾਥ ਛੱਡ ਦੇਣਾ ਹੈ, ਉੱਥੇ ਨਾਨਕ ਕੈ ਘਰ ਕੇਵਲ ਨਾਮ। ਜੇ ਮਾਤ ਪਿਤਾ ਸੁਤ ਮੀਤ ਨਾ ਭਾਈ, ਜਹ ਮਹਾ ਭਿਆਨ ਦੂਤ ਜਮ ਦਲੈ,
ਨਾਮ ਸੰਗ ਤੇਰੇ ਚੱਲੈ।
ਜਹ ਮੁਸ਼ਕਲ ਹੋਵੇ ਅਤ ਭਾਰੀ,
ਹਰ ਕੋ ਨਾਮ ਖਿਨ ਮਾਹਿ ਉਧਾਰੀ।
ਐਸੇ ਪਿਆਰੇ ਨਾਮ ਨੂੰ ਜਪ ਕੇ, ਉਸ ਵਾਹਿਗੁਰੂ ਨੂੰ ਜਪ ਕੇ।